ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਵੀਡੀਓ ਵਿੱਚ। ਅੱਜ ਬਣਾਉਣ ਲੱਗੇ ਹਾਂ ਆਪਾਂ ਫਰੈਂਚ ਫਰਾਈਜ਼ ਬਹੁਤ ਆਸਾਨ ਤੇ ਸੌਖੇ ਜਿਹੇ ਤਰੀਕੇ ਨਾਲ, ਜਿਸ ਨੂੰ ਤੁਸੀਂ ਆਸਾਨੀ ਨਾਲ ਘਰ ਦੇ ਵਿੱਚ ਰੈਡੀ ਕਰ ਸਕਦੇ ਹੋ ਤੇ ਬੱਚਿਆਂ ਦੇ ਮਨਪਸੰਦ ਬਣਦੇ ਹਨ। ਤੇ ਸ਼ੁਰੂ ਕਰਦੇ ਹਾਂ ਫਿਰ ਅੱਜ ਦੀ recipe. ਸਭ ਤੋਂ ਪਹਿਲਾਂ ਆਪਾਂ ਪਾਣੀ ਲਿਆ ਹੈ ਤੇ ਇਹਨੂੰ ਗਰਮ ਕਰਨ ਲਈ ਰੱਖ ਦਿੱਤਾ ਹੈ। ਉਸ ਤੋਂ ਬਾਅਦ ਆਪਾਂ 4 ਆਲੂ ਲਏ ਹਨ ਤੇ ਇਹਨਾਂ ਦੇ ਆਪਾਂ ਪੀਸਿਸ ਕੱਟ ਕਰਾਂਗੇ। ਇਹਨਾਂ ਨੂੰ ਆਪਾਂ ਧੋ ਲਿਆ ਹੈ ਚੰਗੀ ਤਰ੍ਹਾਂ ਤੇ ਉੱਪਰੋਂ ਛਿਲਕਾ ਉਤਾਰਤਾ ਹੈ ਤੇ ਇੱਕ ਵਾਰੀ ਦੁਬਾਰਾ ਫਿਰ ਤੋਂ ਧੋ ਲਿਆ ਹੈ। ਹੁਣ ਕੱਟਣ ਲਈ ਆਪਾਂ ਇਹਨੂੰ ਸਭ ਤੋਂ ਪਹਿਲਾਂ ਇਹਦੀਆਂ ਜਿਹੜੀਆਂ ਚਾਰੇ ਸਾਈਡਾਂ ਹਨ ਉਹ ਅਲੱਗ ਕਰ ਲੈਣੀਆਂ ਹਨ, ਤਾਂ ਜੋ ਆਪਣੇ ਫਰਾਈਜ਼ ਇੱਕੋ ਜਿਹੀ ਸ਼ੇਪ ਦੇ ਵਿੱਚ ਤੇ ਲੰਬੇ ਲੰਬੇ ਆ ਸਕਣ। ਤੁਸੀਂ ਆਲੂ ਥੋੜ੍ਹੇ ਵੱਡੇ ਸਾਈਜ਼ ਦੇ ਲੈਣੇ ਹਨ ਤਾਂ ਜੋ ਸਲਾਈਸ ਹੈ ਜਿਹੜੇ ਉਹ ਲੰਮੇ ਬਣ ਜਾਣ। ਆਹ ਦੇਖੋ, ਇਸ ਤਰ੍ਹਾਂ ਹੁਣ ਵਿੱਚੋਂ ਤੁਸੀਂ ਇਹ ਪਾਰਟ ਨੂੰ ਇੱਦਾਂ ਕੱਟ ਕਰ ਲੈਣਾ ਹੈ ਤੇ ਇੱਦਾਂ ਲੰਬੇ ਲੰਬੇ ਸਲਾਈਸ ਹੈ ਜਿਹੜੇ ਕੱਟ ਲੈਣੇ ਹਨ। ਆ ਦੇਖੋ, ਇੰਨੇ ਕੁ ਮੋਟਾਈ ਤੇ ਇੰਨੇ ਕੁ ਚੌੜਾਈ ਦੇ ਆਪਾਂ ਸਲਾਈਸ ਜਿਹੜੇ ਉਹ ਸਾਰੇ ਰੈਡੀ ਕਰਨੇ ਹਨ। ਇਹ ਬਹੁਤ ਜ਼ਿਆਦਾ ਆਸਾਨੀ ਨਾਲ ਤੇ ਜਲਦੀ ਬਣਨ ਵਾਲੀ recipe ਹੈ ਤੇ ਸਭ ਦੀ ਫੇਵਰੇਟ ਹੈ। ਆ ਦੇਖੋ, ਸਾਰੇ ਸਲਾਈਸ ਜਿਹੜੇ ਆਪਾਂ ਉਹ ਇੱਦਾਂ ਇੰਨੇ ਇੰਨੇ ਲੰਬਾਈ ਮੋਟਾਈ ਦੇ ਵਿੱਚ ਤਿਆਰ ਕਰ ਲਏ ਹਨ। ਇੱਧਰ ਆਪਣਾ ਪਾਣੀ ਜਿਹੜਾ ਗਰਮ ਹੋ ਚੁੱਕਿਆ ਹੈ। ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਨਮਕ ਪਾ ਦੇਵਾਂਗੇ। ਤੁਸੀਂ ਥੋੜ੍ਹਾ ਜਿਹਾ ਨਮਕ ਪਹਿਲਾਂ ਪਾਉਣਾ ਹੈ ਤੇ ਫਿਰ ਤੁਸੀਂ ਯਾਦ ਰੱਖਣਾ ਹੈ ਕਿ ਬਾਅਦ ਵਿੱਚ ਵੀ ਆਪਾਂ ਨਮਕ ਪਾਉਣਾ ਹੈ। ਫਿਰ ਇਹਦੇ ਵਿੱਚ ਆਪਾਂ ਸਾਰੇ ਜਿਹੜੇ ਆਪਣੇ ਕੱਟੇ ਹੋਏ ਫਰਾਈਸ ਹੈ ਇਹਨਾਂ ਨੂੰ ਆਪਾਂ ਉਬਾਲ ਲੈਣਾ ਹੈ। ਤੁਸੀਂ ਧਿਆਨ ਰੱਖਣਾ ਹੈ ਕਿ ਇਹ ਆਪਾਂ 70 ਤੋਂ 80% ਹੀ ਉਬਾਲਣੇ ਹਨ। ਜੇਕਰ ਜ਼ਿਆਦਾ ਇਹਨਾਂ ਨੂੰ ਉਬਾਲਾ ਦੇਵਾਂਗੇ ਜਾਂ ਜ਼ਿਆਦਾ ਪੱਕ ਜਾਣਗੇ ਇਹਦੇ ਵਿੱਚ ਤਾਂ ਇਹ ਫਿਰ ਆਪਣੇ ਚਿਪਚਿਪੇ ਬਣਨਗੇ। ਜੇਕਰ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਘੱਟ ਕੁੱਕ ਕਰਾਂਗੇ ਤਾਂ ਆਪਣੇ ਜਿਹੜੇ ਕਰੰਚੀ ਬਣਨਗੇ। ਆਹ ਦੇਖੋ, ਉਬਾਲ ਆ ਚੁੱਕਿਆ ਹੈ, ਫਰਾਈਜ਼ ਆਪਣੇ ਤਕਰੀਬਨ 70% ਕੁੱਕ ਹੋ ਗਏ ਨੇ। ਹੁਣ ਆਪਾਂ ਇਹਨਾਂ ਨੂੰ ਸੁਕਾਵਾਂਗੇ। ਇਹ ਆਪਾਂ ਦੋ ਤਰ੍ਹਾਂ ਸੁਕਾ ਸਕਦੇ ਹਾਂ। ਇੱਕ ਤਾਂ ਇੱਦਾਂ ਆਪਾਂ ਇਹਨੂੰ ਨੈਪਕਿਨ ਦੇ ਨਾਲ ਵੀ ਇਸ ਤਰ੍ਹਾਂ ਸੁਕਾ ਸਕਦੇ ਹਾਂ, ਜਾਂ ਤੁਸੀਂ ਕੋਈ ਸੂਤੀ ਕੱਪੜਾ ਲੈ ਲੈਣਾ ਤੇ ਇੱਦਾਂ ਦਬਾਉਂਦੇ ਹੋਏ ਇਹਨੂੰ ਸੁਕਾ ਲੈਣਾ। ਜੇਕਰ ਤੁਹਾਡੇ ਕੋਲ ਟਾਈਮ ਹੈ ਤਾਂ ਤੁਸੀਂ ਇਹਨੂੰ ਪੱਖੇ ਦੇ ਥੱਲੇ ਵੀ ਫੈਲਾ ਕੇ ਸੁਕਾ ਸਕਦੇ ਹੋ। ਇੱਦਾਂ ਸਾਰੇ ਸਲਾਈਸ ਜਿਹੜੇ ਅਲੱਗ-ਅਲੱਗ ਕਰਕੇ ਆਪਾਂ ਇਹਨਾਂ ਨੂੰ ਮੌਸਮ ਸਹੀ ਹੈ ਤਾਂ ਧੁੱਪ ਦੇ ਵਿੱਚ ਵੀ ਰੱਖ ਸਕਦੇ ਹਾਂ, ਨਹੀਂ ਤਾਂ ਪੱਖੇ ਦੇ ਥੱਲੇ 1-1.5 ਘੰਟੇ ਲਈ ਸੁਕਾ ਸਕਦੇ ਹੋ, ਕਿਉਂਕਿ ਇਹਦੇ ਵਿੱਚ ਪਾਣੀ ਬਿਲਕੁਲ ਨਹੀਂ ਰਹਿਣਾ ਚਾਹੀਦਾ। ਜੇਕਰ ਪਾਣੀ ਹੋਵੇਗਾ ਤਾਂ ਆਪਣੇ ਸਲਾਈਸ ਜਿਹੜੇ ਉਹ ਇੱਕ ਦੂਜੇ ਨਾਲ ਚਿਪਕ ਜਾਣਗੇ। ਆਹ ਦੇਖੋ, ਬਿਲਕੁਲ ਡਰਾਈ ਹੋ ਚੁੱਕੇ ਨੇ। ਇੱਧਰ ਆਪਾਂ ਜਿਹੜਾ ਤੇਲ ਆ ਗਰਮ ਕਰ ਲਿਆ ਹੈ, ਇਹਨੂੰ ਹਾਈ ਫਲੇਮ 'ਤੇ ਆਪਾਂ ਫਰਾਈ ਕਰਾਂਗੇ। ਜੇਕਰ ਫਲੇਮ ਲੋ ਹੋਵੇਗੀ ਤਾਂ ਇਹ ਕਰੰਚੀ ਨਹੀਂ ਬਣਨਗੇ। ਇੱਦਾਂ ਤੁਸੀਂ ਇਹਨਾਂ ਨੂੰ ਸਾਰਿਆਂ ਨੂੰ ਫਰਾਈ ਕਰ ਲੈਣਾ ਹੈ।
ਜੇਕਰ ਮਹਿਮਾਨ ਆਉਣ ਵਾਲੇ ਹੋਣ ਤਾਂ ਤੁਸੀਂ ਇਹਨਾਂ ਨੂੰ ਪਹਿਲਾਂ ਫਰਾਈ ਕਰਕੇ ਰੱਖ ਲੈਣਾ ਹੈ। ਡਬਲ ਫਰਾਈ ਹੁੰਦੇ ਹਨ ਤੇ ਇਸ ਲਈ 50% ਪਹਿਲਾਂ ਫਰਾਈ ਕਰਕੇ ਰੱਖ ਲੈਣਾ ਤੇ 50% ਜੋ ਰਹਿ ਜਾਣਗੇ ਆਪਣੇ ਦੁਬਾਰਾ ਤੋਂ ਫਰਾਈ ਕਰਨਾ। ਬਹੁਤ ਝਟਪਟ ਤਿਆਰ ਹੋ ਜਾਣਗੇ ਸਨੈਕਸ ਆਪਣੇ। ਆਹ ਦੇਖੋ, ਮੈਂ ਇਹਨਾਂ ਨੂੰ 50% ਕੁੱਕ ਕਰਕੇ ਅਲੱਗ ਕਰ ਲਿਆ ਹੈ। ਜੇਕਰ ਫਰਾਈਸ ਇਹ ਹਮੇਸ਼ਾ ਹੀ ਡਬਲ ਫਰਾਈ ਹੁੰਦੇ ਹਨ, ਫਿਰ ਹੀ ਜ਼ਿਆਦਾ ਕਰੰਚੀ ਬਣਦੇ ਹਨ। ਜੇਕਰ ਤੁਸੀਂ ਉਸੇ ਟਾਈਮ ਬਣਾਉਣੇ ਹਨ ਤਾਂ ਨਾਲ ਦੀ ਨਾਲ ਇਹਨਾਂ ਨੂੰ ਥੋੜ੍ਹਾ ਠੰਡੇ ਹੋਣ ਤੋਂ ਬਾਅਦ ਫਿਰ ਫਿਰ ਫਰਾਈ ਕਰ ਸਕਦੇ ਹੋ। ਜੇਕਰ ਤੁਸੀਂ 2 ਤੋਂ 4 ਘੰਟੇ ਰੱਖਣਾ ਚਾਹੋ ਤਾਂ ਵੀ, ਨਹੀਂ ਤਾਂ ਤੁਸੀਂ ਇਹਨੂੰ ਫਰਿੱਜ ਵਿੱਚ ਵੀ ਸਟੋਰ ਕਰਕੇ ਰੱਖ ਸਕਦੇ ਹੋ। ਆਹ ਦੇਖੋ, ਇਹਨਾਂ ਨੂੰ ਆਪਾਂ ਹੁਣ ਡਬਲ ਫਰਾਈ ਵੀ ਕਰਨਾ ਹੈ। ਜੇਕਰ ਸਟੋਰ ਕਰਨਾ ਹੈ ਤਾਂ ਤੁਸੀਂ ਏਅਰ ਟਾਈਟ ਕੰਟੇਨਰ ਦੇ ਵਿੱਚ ਰੱਖ ਕੇ ਇਹਨੂੰ ਫਰਿੱਜ ਵਿੱਚ ਸਟੋਰ ਕਰ ਲੈਣਾ। ਇੱਧਰ ਆਪਣਾ ਤੇਲ ਫਿਰ ਤੋਂ ਗਰਮ ਹੋ ਚੁੱਕਿਆ ਹੈ ਇੱਕਦਮ। ਤੁਸੀਂ ਇਹ ਧਿਆਨ ਰੱਖਣਾ ਹੈ ਕਿ ਤੇਲ ਆਪਣਾ ਪੂਰਾ ਗਰਮ ਹੋਣਾ ਚਾਹੀਦਾ ਹੈ ਤੇ ਆਪਾਂ ਨੂੰ ਇਹਨਾਂ ਨੂੰ ਹਾਈ ਫਲੇਮ ਦੇ ਉੱਪਰ ਹੀ ਫਰਾਈ ਕਰਨਾ ਹੈ। ਬਹੁਤ ਆਸਾਨ ਤੇ ਸੌਖੀ ਜਿਹੀ recipe ਹੈ ਤੇ ਬੱਚਿਆਂ ਨੂੰ ਤਾਂ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ ਇਹ। ਹੁਣ ਇਹਨਾਂ ਨੂੰ ਆਪਾਂ ਪੂਰੀ ਤਰ੍ਹਾਂ ਕੁੱਕ ਕਰਨਾ ਹੈ ਹਾਈ ਫਲੇਮ ਦੇ ਉੱਪਰ। ਇਹਨਾਂ ਦੇ ਉੱਪਰ ਕਲਰ ਚੇਂਜ ਹੋ ਚੁੱਕਿਆ ਦੇਖੋ, ਤੇ ਕਲਰ ਚੇਂਜ ਹੋਣ ਤੱਕ ਆਪਾਂ ਇਹਨਾਂ ਨੂੰ ਫਰਾਈ ਕਰਨਾ ਹੈ। ਬਹੁਤ ਜ਼ਿਆਦਾ ਵਧੀਆ ਕਰੰਚੀ ਕਰੰਚੀ ਇਹ ਬਣੇ ਹਨ। ਬਹੁਤ ਆਸਾਨ ਤੇ ਸੌਖੀ ਜਿਹੀ recipe, ਤੁਸੀਂ ਇੱਕ ਵਾਰ ਟਰਾਈ ਜ਼ਰੂਰ ਕਰਨਾ। ਜੀ ਆਪਣੇ ਜੋ ਬਚ ਗਏ ਸੀ ਆਪਾਂ ਉਹਨਾਂ ਨੂੰ ਵੀ ਫਰਾਈ ਕਰ ਲਵਾਂਗੇ। ਜੇਕਰ ਤੁਸੀਂ ਸਾਨੂੰ ਵੀਡੀਓ ਪਸੰਦ ਆਉਂਦੀ ਹੈ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਜੋ ਤੁਹਾਨੂੰ ਸਾਰੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਆ ਦੇਖੋ, ਆਪਣੇ ਫਰਾਈਜ਼ ਬਿਲਕੁਲ ਕਲਰ ਚੇਂਜ ਹੋਣ ਤੱਕ ਆਪਾਂ ਫਰਾਈ ਕਰ ਲਏ ਹਨ। ਆਪਾਂ ਇਹਨੂੰ ਹੁਣ ਕਿਸੇ ਅਲੱਗ ਭਾਂਡੇ ਦੇ ਵਿੱਚ ਕੱਢਾਂਗੇ ਤਾਂ ਜੋ ਇਹਦੇ ਵਿੱਚ ਆਪਾਂ ਥੋੜ੍ਹਾ ਮਸਾਲਾ ਐਡ ਕਰ ਸਕੀਏ। ਜੇਕਰ ਬੱਚੇ ਛੋਟੇ ਹਨ ਤਾਂ ਤੁਸੀਂ ਇਹਨਾਂ ਨੂੰ ਸਿਰਫ ਇੱਦਾਂ ਵੀ ਦੇ ਸਕਦੇ ਹੋ, ਕਿਉਂਕਿ ਇਹਦੇ ਵਿੱਚ ਨਮਕ ਪਾਇਆ ਹੈ ਆਪਾਂ ਪਹਿਲਾਂ ਹੀ। ਜੇਕਰ ਥੋੜ੍ਹੇ ਜ਼ਿਆਦਾ ਵੱਡੇ ਬੱਚੇ ਹਨ ਤਾਂ ਉਹਦੇ ਲਈ ਅਲੱਗ ਤੋਂ ਇੱਦਾਂ ਹੋਰ ਸਮੱਗਰੀ ਪਾਉਣੀ ਹੈ, ਜਿਵੇਂ ਥੋੜ੍ਹਾ ਜਿਹਾ ਮਿਰਚ, ਥੋੜ੍ਹਾ ਜਿਹਾ ਆਪਾਂ ਨਮਕ ਪਾਇਆ ਹੈ, ਕਿਉਂਕਿ ਆਪਾਂ ਨਮਕ ਪਹਿਲਾਂ ਵੀ ਪਾ ਚੁੱਕੇ ਹਾਂ। ਹੁਣ ਆਪਾਂ ਇਹਦੇ ਵਿੱਚ ਮੈਗੀ ਮਸਾਲਾ ਪਾਉਣ ਲੱਗੇ ਹਾਂ। ਤੁਸੀਂ ਪੈਰੀ ਪੈਰੀ ਮਸਾਲਾ ਵੀ ਪਾ ਸਕਦੇ ਹੋ, ਪਰ ਉਹਦੇ ਵਿੱਚ ਥੋੜ੍ਹੀ ਮਿਰਚ ਹੁੰਦੀ ਹੈ, ਇਸ ਲਈ ਤੁਸੀਂ ਇਹ ਧਿਆਨ ਰੱਖਣਾ। ਥੋੜ੍ਹੇ ਜਿਹੇ ਆਪਾਂ ਚਿੱਲੀ ਫਲੇਕਸ ਪਾਏ ਹਨ, ਜੇਕਰ ਹੈ ਤਾਂ ਤੁਸੀਂ ਪਾ ਲੈਣਾ, ਨਹੀਂ ਤਾਂ ਤੁਸੀਂ ਇਹਨੂੰ ਛੱਡ ਵੀ ਸਕਦੇ। ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ।
ਆ ਦੇਖਣ 'ਚ ਵੀ ਜਿਵੇਂ ਲੱਗ ਰਹੇ ਹਨ ਕਿ ਆਪਣੇ ਫਰਾਈਸ ਹੈ ਜਿਹੜੇ ਬਿਲਕੁਲ ਕਰੰਚੀ ਬਣੇ ਹਨ, ਕਿਉਂਕਿ ਇੱਕ ਦੂਜੇ ਨਾਲ ਚਿਪਕ ਨਹੀਂ ਰਹੇ। ਇਹ ਸਾਰਾ ਮਸਾਲਾ ਆਪਾਂ ਮਿਕਸ ਕਰ ਲਿਆ। ਦੇਖੋ, ਤੋੜ ਕੇ ਦੇਖੋ ਤੁਸੀਂ, ਵਿੱਚੋਂ ਕਿੰਨੇ ਸੌਫਟ ਹਨ ਤੇ ਬਾਹਰੋਂ ਬਿਲਕੁਲ ਕਰੰਚੀ ਹਨ। ਤੇ ਆਪਣਾ ਬਿਲਕੁਲ ਰੈਡੀ ਹੋ ਗਈ। ਆਪਾਂ ਇਹਨਾਂ ਨੂੰ ਅਲੱਗ ਸਰਵਿੰਗ ਬਾਉਲ ਦੇ ਵਿੱਚ ਕੱਢ ਲਵਾਂਗੇ। ਤੁਸੀਂ ਸਰਵਿੰਗ ਟਰੇ ਲੈ ਸਕਦੇ ਹੋ, ਕਿਸੇ ਵੀ ਤਰ੍ਹਾਂ ਤੁਸੀਂ ਇਹਨੂੰ ਵਰਤ ਸਕਦੇ ਹੋ। ਦੇਖੋ ਜੀ, ਬਹੁਤ ਵਧੀਆ ਟੇਸਟੀ ਨਾਸ਼ਤਾ ਤਿਆਰ ਹੈ ਆਪਣਾ। ਮਹਿਮਾਨਾਂ ਵਾਸਤੇ ਵੀ ਤੁਸੀਂ ਝਟਪਟ ਇਹਨੂੰ ਰੈਡੀ ਕਰ ਸਕਦੇ ਹੋ। ਜੇਕਰ ਸਾਡੀ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਇੱਕ ਵਾਰ ਇਹ recipe ਨੂੰ ਟਰਾਈ ਕਰਕੇ ਦੇਖਣਾ। ਬਹੁਤ ਜ਼ਿਆਦਾ ਟੇਸਟੀ recipe ਹੈ ਰੈਡੀ ਤੇ ਬੱਚਿਆਂ ਦੀ ਫੇਵਰਟ ਹੁੰਦੀ ਹੈ। ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ ਕਿ ਤੁਹਾਨੂੰ recipe ਕਿੱਦਾਂ ਦੀ ਲੱਗਣੀ। ਬਹੁਤ ਆਸਾਨ ਤੇ ਸੌਖੀ ਜਿਹੀ recipe ਹੈ। ਦੇਖੋ, ਬਿਲਕੁਲ ਮਾਰਕੀਟ ਵਰਗੇ ਹੈਗੇ ਨੇ।